ਸਤਿ ਸ਼੍ਰੀ ਅਕਾਲ ਜੀ, ਮੇਰਾ ਪ੍ਰੋਗਰਾਮ ਇੱਕ ਮੁਲਾਕਾਤ, ਮੈਂ Nancy Arora ਸਵਾਗਤ ਕਰਦੀ ਹਾਂ। ਨਵੇਂ-ਨਵੇਂ ਪਰਸਨੈਲਿਟੀ, ਨਵੇਂ-ਨਵੇਂ ਚਿਹਰੇ ਨਾਲ ਤੁਹਾਨੂੰ ਮਿਲਵਾਨੀ ਹਾਂ ਤੇ ਅੱਜ ਫਿਰ ਇੱਕ ਪਰਸਨੈਲਿਟੀ ਦੇ ਰੂਬਰੂ ਤੁਹਾਨੂੰ ਕਰਵਾਉਣਾ ਚਾਹਾਂਗੀ ਮੇਰੇ ਚੈਨਲ Nancy Arora ਤਿੰਨ ਦੇ ਵਿੱਚ। ਸਵਾਗਤ ਕਰਦੀ ਹਾਂ ਉਹਨਾਂ ਦਾ, ਨਿੱਕਾ ਜੀ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਪਹਿਲਾਂ ਤਾਂ ਤੁਸੀਂ ਇਹ ਦੱਸੋ, ਤੁਹਾਡਾ ਨਾਮ ਹੈਗਾ ਨਿੱਕਾ ਤੇ ਤੁਸੀਂ ਹਾਈਟ ਤੋਂ ਬਹੁਤ ਲੰਬੇ ਹੋ, ਇਹਦਾ ਕੀ ਰਾਜ਼ ਹੈ?
ਮੈਮ, ਜਿੱਦਾਂ ਨਾ ਅੱਜ ਕੱਲ੍ਹ ਤੁਹਾਨੂੰ ਪਤਾ ਆ, ਫੈਮਿਲੀ ਦੇ ਵਿੱਚ, ਪੰਜਾਬੀਆਂ ਦੀ ਫੈਮਿਲੀ ਦੇ ਵਿੱਚ, ਠੀਕ ਆ ਨਾ, ਇਹਨਾਂ ਦੀ ਆਦਤ ਹੁੰਦੀ ਆ, ਇਹ ਰੰਗ ਦੇਖ ਕੇ ਜਾਂ ਕੱਦ ਦੇਖ ਕੇ ਨਾਮ ਰੱਖ ਦਿੰਦੇ ਆ।
ਹੂੰ ਹੂੰ
ਜਿੱਦਾਂ ਮੇਰੇ ਘਰ 'ਚ ਸਭ ਤੋਂ ਛੋਟਾ ਮੈਂ ਸੀਗਾ, ਇਸ ਕਰਕੇ ਮੈਨੂੰ ਮੇਰੇ ਡੈਡੀ ਕਹਿਣ ਲੱਗੇ ਨਿੱਕਾ, ਸਾਰੇ ਕਹਿਣ ਲੱਗੇ ਨਿੱਕਾ।
ਹੂੰ
ਉਹ ਮੇਰਾ ਪੱਕਾ ਨਾਮ ਕਿਸੇ ਨੂੰ ਪਤਾ ਹੀ ਨਹੀਂ ਐਕਚੁਅਲੀ, ਮੇਰਾ ਨਾਮ ਹੀ ਨਿੱਕਾ ਰੱਖਤਾ ਹੈ। ਮੈਨੂੰ ਆਪ ਨੂੰ ਵੀ ਕਈ ਵਾਰ ਭੁੱਲ ਜਾਂਦਾ ਮੇਰਾ ਪੱਕਾ ਨਾਮ ਹੈ ਕੀ ਹੈ। ਇਸ ਕਰਕੇ ਨਾ ਮੇਰਾ ਨਾਂ ਹੀ ਪੱਕਾ ਤਾ ਨਿੱਕਾ।
ਓਕੇ, ਤੇ ਤੁਸੀਂ ਕੰਮ ਕੀ ਕਰਦੇ ਹੋ?
ਮੈਮ, ਮੈਂ ਫਾਸਟ ਵੇ ਦੇ ਵਿੱਚ ਕੰਮ ਕਰਦਾ ਵੈਸੇ। ਜੈਸੇ ਆਪਣੇ ਮੁੱਖ ਮੰਤਰੀ ਚੰਨੀ ਸਾਹਿਬ ਆ, ਉਹ ਕਹਿੰਦੇ ਮੈਂ ਧਾਰਾਂ ਵੀ ਚੋ ਲੈਂਦਾ, ਮੈਂ ਬੱਕਰੀਆਂ ਵੀ ਚਾਰ ਲੈਂਦਾ ਆ, ਉੱਦਾਂ ਦਾ ਸੇਮ ਹੀ ਪ੍ਰੋਸੈਸ ਮੇਰਾ ਆ। ਮੈਂ ਵਾਈਫਾਈ ਵੀ ਲਗਾ ਦਿੰਦਾ, ਮੈਂ ਕੈਮਰੇ ਵੀ ਲਗਾਉਂਦਾ, ਮੈਂ ਡਰਾਈਵਿੰਗ ਵੀ ਕਰਦਾ ਆ। ਜ਼ਿਆਦਾ ਗੱਲ ਆ, ਮੈਂ ਤੁਸੀਂ ਮੇਰੇ ਪਿੱਛੇ ਜੇ ਵੀਡੀਓ ਦੇਖਿਆ ਹੋਣਾ, ਮੈਂ ਸਪਾਈਡਰਮੈਨ ਬਣ ਕੇ ਜਾਲੇ ਵੀ ਲਾ ਲੈਂਦਾ ਘਰ 'ਚ।
<laughs>
ਮੈਂ ਸਾਰੇ ਕੰਮ ਕਰਦਾ ਮੈਮ, ਆਲ ਰਾਊਂਡਰ ਆ ਮੈਂ।
ਹੂੰ ਤੇ ਇੰਨੇ ਸਾਰੇ ਕੰਮ ਕਰਨ ਦਾ ਰਾਜ਼ ਕੀ ਹੈ? ਕਿਉਂ ਕਰਦੇ ਹੋ ਇੰਨੇ ਸਾਰੇ ਕੰਮ?
ਮੈਮ ਸ਼ੌਂਕ ਆ ਮੈਮ, ਸ਼ੌਂਕ ਦੀ ਕਰਦਾ, ਸ਼ੌਂਕ ਕਰਕੇ ਸਾਰੇ ਕੰਮ, ਮੈਂ ਕੋਈ ਕੰਮ ਛੱਡਦਾ ਨਹੀਂ ਮੈਮ। ਜਿਹੜਾ ਵੀ ਮੈਮ ਪੈਸੇ ਲਈ ਨਹੀਂ, ਸ਼ੌਂਕ ਲਈ।
ਪੈਸੇ ਲਈ ਕਰਦੇ ਹੋ ਜਾਂ ਵੈਸੇ ਸ਼ੌਂਕ? ਓਕੇ, ਹੋਰ ਕਿਸ ਕਿਸ ਚੀਜ਼ ਦੇ ਪਰਸਨਲ ਸ਼ੌਂਕ ਰੱਖਦੇ ਹੋ?
ਜ਼ਿਆਦਾ ਵੀਡੀਓ ਬਣਾਉਣ ਦਾ ਸ਼ੌਂਕ ਆ ਮੈਨੂੰ, ਠੀਕ ਹੈ ਨਾ, ਘੁੰਮਣ ਫਿਰਨ ਦਾ, ਦੋਸਤ ਦੋਸਤਾਂ ਨਾਲ ਜ਼ਿਆਦਾਤਰ ਖੱਪ ਕਰਨ ਦਾ, ਜਿੱਦਾਂ ਮਤਲਬ ਸ਼ਾਮ ਨੂੰ ਜਾਂ ਉੱਦਾਂ ਵੈਸੇ ਘੁੰਮਣ ਦਾ ਬਹੁਤ ਸ਼ੌਂਕ ਆ ਮੈਨੂੰ ਮੈਮ।
ਤੇ ਵਿਆਹ ਕਿਉਂ ਨਹੀਂ ਕਰਵਾਇਆ ਤੁਸੀਂ ਹਾਲੇ ਤੱਕ? <laughs>
ਵਿਆਹ ਦੀਆਂ ਹੁਣ ਮੈਮ ਤਾਰਾਂ ਕਾਹਤੇ ਛੇੜਦੇ ਹੋ?
ਹੂੰ, ਨਹੀਂ, ਛੇੜਨੀਆਂ ਪੈਂਦੀਆਂ ਨਾ।
ਸਾਰ ਨਹੀਂ, ਸਭ ਦੀ ਲਾਈਫ 'ਚ ਇੱਕ ਨਾ ਇੱਕ ਬੰਦਾ ਹੁੰਦਾ ਆ, ਜਿੱਦਾਂ ਤੁਹਾਡੇ ਵੀ ਆ, ਸਾਡੇ ਵੀ ਆ, ਮੇਰੇ ਵੀ ਸੀਗਾ ਇੱਕ, ਜ਼ਰੂਰ ਮੈਂ ਨਹੀਂ ਕਹਿੰਦਾ ਹੈ ਨਹੀਂ ਆ, ਪਰ ਮੇਰੇ ਪਾਸੋਂ ਵਨ ਸਾਈਡਡ ਹੀ ਰਹਿ ਗਿਆ ਆ।
ਹੂੰ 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 ਅੱਛਾ।
ਉਹ ਮੇਰਾ ਲੋਕ ਮੈਂ ਲੋਕਾਂ ਦੇ ਵਾਈਫਾਈ ਲਾਨਾ ਹੈ, ਖੁਦ ਆਪਣਾ ਕਨੈਕਸ਼ਨ ਕਟਾ ਕੇ ਬੈਠਾ ਆ।
ਓ ਮਾਈ ਗੋਡ, ਵਾਹ, ਕਿਆ ਤੁਸੀਂ ਪੰਚ ਮਾਰਿਆ।
ਨਹੀਂ, ਸਹੀ ਗੱਲ ਆ, ਮੈਂ ਆਪਣਾ ਕਨੈਕਸ਼ਨ ਕਟਵਾਇਆ ਹੋਇਆ, ਵਨ ਸਾਈਡਡ ਆ ਸਾਡਾ, ਠੀਕ ਹੈ ਨਾ ਮੈਮ।
ਤੁਸੀਂ ਘਰ ਦਾ ਵਾਈਫਾਈ ਦਾ ਕਨੈਕਸ਼ਨ ਕਟਾਇਆ ਹੋਇਆ ਕਿ ਆਪਣੇ ਦਿਲ ਦੇ ਕਨੈਕਸ਼ਨ ਕਟਾਏ ਹੋਇਆ?
ਦਿਲ ਦਾ ਕੱਟ ਹੋ ਗਿਆ, ਵਾਈਫਾਈ ਦਾ ਤਾਂ ਲੱਗਾ ਹੋਇਆ ਮੇਰਾ, ਮੇਰਾ ਦਿਲ ਦਾ ਖੁਦ ਕੱਟ ਹੋ ਗਿਆ। ਉਧਰੋਂ ਕੁਝ ਮਤਲਬ ਕਹਿੰਦੇ ਨਹੀਂ ਹੁੰਦੇ, ਰਿਸਪੌਂਸ ਨਹੀਂ ਆ ਰਿਹਾ, ਬਸ ਉਹ ਚੀਜ਼ ਹੋਈ ਮੈਮ।
ਹੂੰ, ਸੋ ਸੈਡ। ਚਲੋ, ਅਸੀਂ ਦੁਆ ਕਰਾਂਗੇ ਤੁਹਾਡੇ ਵਾਸਤੇ ਕਿ ਜਲਦੀ ਜਲਦੀ ਉਹ ਹਾਂ ਕਰੇ ਤੇ ਤੁਸੀਂ ਉਹਨਾਂ ਨੂੰ ਵਿਆਹ ਲਈ ਪ੍ਰਪੋਜ਼ ਕਰੋ ਤਾਂ ਕਿ ਉਹ ਵਿਆਹ ਲਈ ਹਾਂ ਕਰ ਸਕਣ।
ਜ਼ਰੂਰ ਮੈਮ।
ਤੇ ਤੁਸੀਂ ਬਾਹਰ ਵੀ ਜਾ ਕੇ ਆਏ ਹੋ, ਤੇ ਫਿਰ ਇੱਥੇ ਕੀ ਕਰ ਰਹੇ ਹੋ ਤੁਸੀਂ?
ਹਾਂਜੀ ਮੈਮ। ਮੈਮ ਐਕਚੁਅਲੀ ਤੁਹਾਨੂੰ ਗੱਲ ਦੱਸ ਦਿੰਦਾ ਆ, ਤੁਸੀਂ ਹੁਣੀ ਪਹਿਲਾਂ ਪੈਸੇ ਦੀ ਗੱਲ ਕੀਤੀ ਆ, ਤੁਸੀਂ ਪੈਸੇ ਕਮਾਉਣ ਲਈ ਕਰਦੇ ਹੋ।
ਹੂੰ ਹੂੰ
ਮੈਮ ਮੇਰਾ ਸ਼ੁਰੂ ਤੋਂ ਸਾਡੀ ਫੈਮਿਲੀ ਦਾ ਸਾਰੀ ਦਾ ਇਹ ਚੀਜ਼ ਦਾ ਸੋਚਣਾ ਆ, ਅਸੀਂ ਪੈਸੇ ਪਿੱਛੇ ਨਹੀਂ, ਅਸੀਂ ਰਿਸ਼ਤੇਦਾਰ ਜਾਂ ਆਪਣੀ ਫੈਮਿਲੀ ਦੇਖਦੇ ਪਹਿਲਾਂ।
ਹੂੰ
ਕਿਉਂਕਿ ਜਦੋਂ ਮੈਂ ਬਾਹਰ ਗਿਆ ਸੀਗਾ, ਮੇਰੀ ਥੋੜਾ ਮੰਮਾ ਸਿੱਕ ਜੇ ਹੋ ਗਏ ਸੀਗੇ, ਠੀਕ ਆ ਨਾ, ਉਹ ਸਾਨੂੰ ਮਤਲਬ ਇਹ ਪਤਾ ਲੱਗ ਗਿਆ ਆ ਬਾਹਰਲੀ ਲਾਈਫ 'ਚ ਓਨਲੀ ਪੈਸਾ ਹੈ ਮੈਮ, ਰਿਸ਼ਤੇਦਾਰੀ ਜਾਂ ਫੈਮਿਲੀ ਜਾਂ ਕੋਈ ਦਿਲ ਦੀ ਗੱਲ ਕੋਈ ਨਹੀਂ ਹੈ ਮੈਮ ਹੈਗੀ।
ਹੂੰ
ਜੇ ਬਾਈ ਚਾਂਸ ਤੁਹਾਨੂੰ ਕੋਈ ਹੁਣ ਪ੍ਰੋਬਲਮ ਪੈਂਦੀ, ਹੁਣ ਤੁਸੀਂ ਇਸ ਟਾਈਮ ਘਰ ਦੇ ਕੋਲ, ਠੀਕ ਆ ਨਾ, ਤੁਸੀਂ ਘਰ ਜਾ ਸਕਦੇ ਆ।
ਹੂੰ
ਹੁਣ ਉੱਧਰ ਬਾਹਰ ਬੈਠੇ ਹੋਗੇ, ਤੁਸੀਂ ਜਾ ਸਕਦੇ ਕਿੱਥੇ, ਦੱਸੋ ਪਹਿਲਾਂ ਮੈਨੂੰ?
ਬਿਲਕੁਲ ਨਹੀਂ।
ਫਿਰ ਚਾਰ ਦਿਨ ਤੁਸੀਂ ਇਕੱਲੇ ਬੈਠ ਕੇ ਰੋਈ ਜਾਓਗੇ, ਪਰ ਇਹ ਜਿਹੜੇ ਜਾਣ ਦੇ ਯਾਰ ਦੋਸਤ ਫਰੈਂਡ ਸਰਕਲ ਦੇ ਬੰਦੇ ਵੀ ਆ, ਉਹ ਵੀ ਤੁਹਾਨੂੰ ਇਹ ਨਹੀਂ ਕਹਿਣਗੇ ਚੱਲ ਕੋਈ ਨਹੀਂ ਹੌਸਲਾ ਰੱਖ, ਉਹ ਵੀ ਤੁਹਾਨੂੰ ਇਹ ਕਹਿਣਗੇ ਯਾਰ ਤੂੰ ਜੌਬ ਤੇ ਨਹੀਂ ਜਾਣਾ, ਤੂੰ ਅੱਜ ਲੇਟ ਹੋ ਰਿਹਾ ਹੈ।
ਹੂੰ
ਉੱਥੇ ਇਹ ਚੀਜ਼ ਆ ਮੈਮ।
ਹੂੰ ਚਲੋ, ਤੁਹਾਨੂੰ ਜ਼ਿਆਦਾ ਇਮੋਸ਼ਨਲ ਨਹੀਂ ਕਰਨਾ, ਆਪਾਂ ਆਪਾਂ ਫਨੀ ਚ ਰੱਖਦੇ ਹਾਂ।
ਠੀਕ ਹੈ ਮੈਮ, ਜ਼ਰੂਰ।
ਤੇ ਤੁਸੀਂ ਜਿੱਦਾਂ ਹੁਣ ਵੀਡੀਓ ਸ਼ੂਟ ਕਰਦੇ ਹੋ ਫਨੀ, ਤੇ ਇੱਕ ਵੀਡੀਓ ਤੁਹਾਡੀ ਤੁਸੀਂ ਪਾਉਂਦੇ ਹੋ ਤਾਂ ਵਾਇਰਲ ਵੀ ਹੁੰਦੀ ਹੈ, ਉਹ ਕੀ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ ਮੈਮ। ਮੈਮ, ਸਾਡੀ ਸ਼ਕਲ ਹੀ ਵਾਇਰਲ ਹੋਣ ਵਾਲੀ ਆ, ਸਾਡੀ ਸ਼ਕਲ ਦੇਖ ਕੇ ਵੀਡੀਓ ਵਾਇਰਲ ਹੋ ਜਾਂਦੀ ਆ।
ਮਤਲਬ ਕਹਿਣ ਦਾ ਮਤਲਬ ਕੀ ਹੈ, ਸ਼ਕਲ ਸੋਹਣੀ ਹੈ ਕਿ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਮ, ਜੇ ਸੋਹਣੀ ਹੁੰਦੀ ਤਾਂ ਫਿਰ ਜ਼ਿਆਦਾ ਹੀ ਵਾਇਰਲ ਹੁੰਦੀ। ਹਜੇ ਸੋਹਣੀ ਨਹੀਂ, ਹਜੇ ਥੋੜੀ ਹੁੰਦੀ ਹੈ। ਜੇ ਜ਼ਿਆਦਾ ਜ਼ਿਆਦਾ ਹੋਣੇ ਸਾਡੀ ਜਿੱਦਾਂ ਫਨੀ ਟਾਈਪ ਕਹਿੰਦੇ ਆ ਆਪਾਂ ਵੀਡੀਓ ਬਣਾਉਂਦੇ ਜਾਂ ਇੱਕ ਮੇਰਾ ਫਰੈਂਡ ਸਰਕਲ ਬਹੁਤ ਜ਼ਿਆਦਾ ਆ, ਉਹ ਮੇਰੀ ਵੀਡੀਓ ਦੇਖਦੇ ਆ, ਉਹ ਖੋਤਾ ਦੇ ਕਮੈਂਟ ਕਰਦੇ ਨੇ ਕਿ ਯਾਰ ਦੋਸਤ ਹੈਗੇ ਮੇਰੇ ਇਦਾਂ ਦੇ, ਉਹ ਲਾਈਕ ਵੀ ਨਹੀਂ ਕਰਦੇ, ਉਹ ਅੱਗੇ ਸ਼ੇਅਰ ਕਰ ਦਿੰਦੀ ਆ ਇਹਨੂੰ ਕੋਈ ਕਮੈਂਟ ਗੰਦਾ ਜਿਹਾ ਮਿਲੇ, ਉਹ ਇਸ ਕਰਕੇ ਵਾਇਰਲ ਹੁੰਦੀ ਵੀਡੀਓ।
ਇੱਕ ਨਾ ਤੁਸੀਂ ਇੱਕ ਤੁਸੀਂ ਵੀਡੀਓ ਪਾਈ ਸੀਗੀ ਕਿ ਜਿਹਦੇ 'ਚ ਨਾ ਕੁੜੀ ਤੁਹਾਨੂੰ ਕਹਿ ਰਹੀ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਅਮ, ਮੇਰੀ ਸਹੇਲੀ ਆ, ਮੈਂ ਜੋ ਮਰਜ਼ੀ ਕਰਾਂ ਉਹਦੇ ਨਾਲ, ਮੈਂ ਉਹਨੂੰ ਘੁਮਾਵਾਂ ਗੱਡੀਆਂ 'ਚ, ਇਹ ਕਰਾਂ, ਮੈਂ ਉੱਤੇ ਪੈਸੇ ਲੁਟਾਵਾਂ।
ਹਾਂਜੀ
ਤੁਹਾਨੂੰ ਕਮੈਂਟ ਕਿੱਦਾਂ ਦੇ ਆਏ ਸੀ, ਦੱਸਿਓ ਜਰਾ।
ਮੈਮ, ਮੈਨੂੰ ਤੁਹਾਨੂੰ ਦੱਸਾਂ ਹੁਣ ਕੀ ਦੱਸਾਂ, ਮੇਰੇ ਮੇਰੇ ਖੁਦ ਦੇ ਫਰੈਂਡ ਦੇ ਛੱਡੋ, ਮੇਰੇ ਰਿਲੇਟਿਵ ਦੇ ਮੈਨੂੰ ਮੈਸੇਜ ਆ ਗਿਆ, ਪਹਿਲਾਂ ਕੁੜੀ ਦੱਸ ਕੌਣ ਆ ਉਹ।
ਤੇਰੀ ਤਾਂ ਕੋਈ ਸਹੇਲੀ ਨਹੀਂ ਹੈਗੀ। ਪਹਿਲੇ ਤੁਹਾਨੂੰ ਕਮੈਂਟ ਆਇਆ ਕਿ ਤੇਰੀ ਤਾਂ ਕੋਈ ਸਹੇਲੀ ਨਹੀਂ ਹੈਗੀ।
ਉਹ ਮੇਰੇ ਫਰੈਂਡ ਹੀ ਸਰਕਲ ਦੇ ਆ, ਉਹਨਾਂ ਨੂੰ ਪਤਾ ਹੈ ਨਾ ਮੇਰੀ ਸਹੇਲੀ ਹੈ ਨਹੀਂਗੀ। ਮੈਂ ਕਿਉਂਕਿ ਸ਼ੁਰੂ ਤੋਂ ਇਹ ਸ਼ੌਂਕ ਨਹੀਂ ਰੱਖਿਆ ਸਹੇਲੀ ਵਾਲਾ, ਮੈਂ ਯਾਰੀ ਦੋਸਤੀ 'ਚ ਘੁੰਮਣ ਵਗੈਰਾ ਮੈਨੂੰ ਇਹ ਸ਼ੌਂਕ ਆ, ਠੀਕ ਹੈ ਮੈਮ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਆ।
ਹੂੰ।
ਮੇਰੇ ਯਾਰ ਦੋਸਤਾਂ ਨੂੰ ਮੈਂ ਦੋ ਦੋ ਚਾਰ ਦਸ ਵੀ ਦੇਣਾ, ਉਹ ਮੈਨੂੰ ਤਾਂ ਇਹ ਨਹੀਂ ਲੱਗਦਾ ਉਹ ਮੇਰੇ ਨਾਲ ਘੁੰਮਣ ਜਾਂਦੇ ਕਿ ਕਿਤੇ, ਜੇ ਉਹਨਾਂ ਨੂੰ ਮੈਂ ਲੈ ਜਾਵਾਂ ਨਾ, ਪਹਿਲਾਂ ਲੱਭਣੇ ਪੈਂਦੇ ਫੋਨ ਤੇ ਚੁੰਬਣ ਦੇ, ਹੈਲੋ ਜਾਨੂ, ਪੁੱਛ ਪੁੱਛ ਕਰ ਦਿੰਦੇ ਮੈਮ ਉਹ ਚੀਜ਼।
ਤੇ ਤੁਸੀਂ ਵੀ ਏਦਾਂ ਦੇ ਹੀ ਹੋ, ਲਾਰੇਬਾਜ਼, ਝੂਠੇ ਇੱਕ ਨੰਬਰ ਦੇ।
ਉਹ ਲਾਰੇ ਨਹੀਂ ਮੈਮ,
ਇੱਕ ਲਾਰਾ ਲਾਉਂਦੇ ਹੋ, ਮੈਂ ਬਸ ਪੰਜ ਮਿੰਟ ਚ ਆਇਆ, ਉਹ ਆਣਾ ਹੈ ਨਹੀਂ, ਉਹਦਾ ਕੀ ਮਤਲਬ ਆ?
ਮੈਮ ਐਕਚੁਅਲੀ ਉਹ ਲਾ ਮੈਮ ਲਾਰੇ ਦੀ ਗੱਲ ਨਹੀਂ ਹੈ ਐਕਚੁਅਲੀ, ਉਹਦੇ ਵਿੱਚ ਗੱਲ ਕੀ ਹੁੰਦੀ ਆ, ਆਪਾਂ ਕਲੀਅਰਲੀ ਜੇ ਕਿਸੇ ਨੂੰ ਸੱਚ ਦੱਸਾਂਗੇ ਨਾ ਕੋਈ ਚੀਜ਼ ਦਾ, ਉਹ ਤੁਸੀਂ ਹਾਈਪਰ ਹੋ ਜਾਂਦੇ ਆ, ਠੀਕ ਹੈ ਨਾ।
ਹੂੰ।
ਹੁਣ ਦੱਸਾਂ, ਇਸ ਕਰਕੇ ਲਾਰੇ ਨਾਲ ਹੌਲੀ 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 ਹੁਣ ਯਕਦਮ ਬੰਦੇ
ਨਹੀਂ, ਤੁਹਾਡਾ ਗਲਤ ਪੁਆਇੰਟ ਆ। ਤੁਸੀਂ ਬੰਦੇ ਨੂੰ ਨਾ ਕਰ ਦੋ, ਬਹੁਤ ਵਧੀਆ ਪੁਆਇੰਟ ਆ।
ਮੈਂ
ਬੰਦਾ ਗੁੱਸਾ ਨਹੀਂ ਕਰੂਗਾ ਕਿ ਤੁਸੀਂ ਨਹੀਂ ਆ ਸਕਦੇ।
ਮੈਮ
ਨਾ ਕਰ ਦੋ ਕਿ ਬਈ ਸੌਰੀ, ਅੱਜ ਮੈਂ ਇਸ ਪ੍ਰੋਬਲਮ ਦੇ ਵਿੱਚ ਫਸਿਆ ਹੋਇਆ ਵਾਂ। ਉਹ ਗੱਲ ਕਲੀਅਰ ਕਰੋਗੇ ਜ਼ਿਆਦਾ ਬੈਸਟ ਆ।
ਮੈਮ ਅੱਜ
ਅਗਰ ਤੁਸੀਂ ਲਾਰੇ 'ਚ ਲਟਕਾਈ ਰੱਖੋਗੇ ਨਾ, ਅਗਲੀ ਵਾਰ ਬੰਦਾ ਤੁਹਾਡੇ ਤੇ ਟਰਸਟ ਨਹੀਂ ਕਰੂਗਾ।
ਅੱਜ
ਲੈ ਇਹ ਤਾਂ ਬੰਦਾ ਬੇਕਾਰ ਆ, ਹੈ ਟਰਸਟ ਦੇ ਕਾਬਿਲ ਹੀ ਨਹੀਂ ਹੈਗਾ, ਗਪੋੜੀ ਜਿਹਾ, ਇਹਨੇ ਆਣਾ ਨਹੀਂ ਹੈਗਾ।
ਹੁਣ ਮੈਂ ਤੁਹਾਨੂੰ ਇਹਦੀ ਵੀ ਜਵਾਬ ਦੇ ਦਿੰਦਾ, ਮੈਂ ਤੁਹਾਡੇ ਆ ਵੀ ਗੱਲ ਕਰਕੇ ਦੇਖੀ ਹੈ ਮੈਮ, ਅੱਜ ਕੱਲ੍ਹ ਆ ਨਾ ਟਾਈਮ ਦੀ ਵੈਲਿਊ ਬਹੁਤ ਆ।
ਹੂੰ।
ਮੈਂ ਤੁਹਾਨੂੰ ਨਾ ਕੀਤੀ ਨਾ, ਜਿਹੜਾ ਮੇਰੇ ਤੇ ਕਿਸੇ ਦਾ ਭਰੋਸਾ ਬਣਿਆ ਸਾਲਾਂ ਦਾ, ਦੋ ਸਾਲਾਂ ਦਾ, ਪੰਜ ਸਾਲਾਂ ਦਾ, ਹੁਣ ਨਹੀਂ ਨਹੀਂ ਮੇਰੀ ਗੱਲ ਸੁਣੋ, ਪੰਜ ਮਿੰਟ ਚ ਉਹਨੇ ਹੋਰ ਬੰਦਾ ਸੱਦ ਲੈਣਾ, ਠੀਕ ਹੈ ਨਾ।
ਏਦਾਂ ਟੁੱਟਣਾ ਜਿਹੜਾ ਤੁਸੀਂ ਲਾਰੇ ਲਾਉਂਦੇ ਹੋ। ਹੂੰ।
ਉਹ ਬੰਦਾ ਗਿਆ, ਇਸ ਨਾਲੋਂ ਉਹਨੂੰ ਲਾਰੇ ਲਾਣ, ਮੈਨੂੰ ਮੇਰੇ ਪਤਾ ਹੈ ਮੈਂ ਲਾਰਾ ਲਾਣਾ, ਪਰ ਮੈਂ ਜਾਣਾ ਜ਼ਰੂਰ, ਮੈਂ ਕੰਮ ਨਹੀਂ ਛੱਡਦਾ।
ਹੂੰ।
ਇਹ ਨਹੀਂ ਕਿ ਘੰਟੇ, ਹੁਣ ਤੁਹਾਨੂੰ ਦਸ ਮਿੰਟ ਦਾ ਟਾਈਮ ਦਿੱਤਾ, ਮੈਂ ਅੱਧੇ ਘੰਟੇ ਬਾਅਦ ਪਹੁੰਚ ਗਿਆ, ਪਹੁੰਚ ਤਾਂ ਗਿਆ। ਜੇ ਮੈਂ ਤੁਹਾਨੂੰ ਹੁਣ ਕਹੇ ਤਾਂ ਮੈਂ ਮੇਰੇ ਕੋਲ ਆ ਨਹੀਂ ਹੋਣਾ, ਤੁਸੀਂ ਨਾਲ ਹੀ ਨੈਕਸਟ ਪਰਸਨ ਸ਼ੁਰੂ ਉਹਨੂੰ ਕਾਲ ਕਰ ਲੈਣੀ ਕਿ ਤੂੰ ਆ ਜਾ, ਮੇਰਾ ਘੰਟਾ ਵੱਜ ਗਿਆ।
ਹੂੰ।
ਇਸ ਕਰਕੇ ਮੈਂ ਕਿਸੇ ਨੂੰ ਮੈਮ ਲਾਰ ਕਾਂਟਾ ਵੱਜ ਗਿਆ, ਨਹੀਂ ਨਹੀਂ ਕਾਂਟਾ ਵੱਜ ਗਿਆ।
ਮੇਰਾ ਕੀ ਵੱਜ ਗਿਆ? ਘੰਟਾ? ਮੈਂ ਕਿਹਾ ਕਹਿੰਦਾ ਘੰਟਾ ਵੱਜ ਗਿਆ। ਮੈਂ ਕਿਹਾ ਘੰਟਾ ਕਿੱਦਾਂ ਵੱਜਿਆ?
ਇਸ ਕਰਕੇ ਮੈਂ ਮੈਂ ਕਿਸੇ ਨੂੰ ਨਾ ਨਹੀਂ ਪਰਸਨ ਨੂੰ ਕਰਦਾ। ਇਹ ਚੀਜ਼ ਸ਼ੁਰੂ ਤੋਂ ਮੇਰੀ ਖਾਸੀਅਤ,
ਓਕੇ, ਚਲੋ ਤੁਹਾਡਾ ਇੱਕ ਨੇਚਰ ਆ, ਪਰ ਮੈਂ ਤੁਹਾਨੂੰ ਇਹ ਸਲਾਹ ਦਊਂਗੀ ਪਰਸਨਲੀ ਕਿ ਤੁਸੀਂ ਅਗਰ ਕਿਸੇ ਨਾਲ ਲੌਂਗ ਲਾਈਫ ਤੱਕ ਲਿੰਕ ਰੱਖਣਾ ਚਾਹੁੰਦੇ ਹੋ,
ਮੈਂ ਕਰਕੇ ਦੇਖਿਆ ਮੈਮ, ਇਦਾਂ ਚੀਜ਼ ਕਰਕੇ ਦੇਖੀ, ਤੁਹਾਡੇ ਵਾਲੀ ਗੱਲ ਕਰਕੇ ਦੇਖੀ ਹੋਈ ਆ। ਮੇਰੇ ਇਸ ਚੀਜ਼ ਨੂੰ ਨਾ ਤੁਸੀਂ ਕਹਿੰਦੇ ਨਾ ਕਰ ਦੋ, ਨਾ ਦੇ ਵਿੱਚ ਵੀ ਬਹੁਤ ਚੀਜ਼ ਦੇ ਵਿਗਾੜ ਪੈਂਦੇ ਆ।
ਲਾਰਾ ਨਾ ਲਾ।
ਹੁਣ ਫਰੈਂਡ ਸਰਕਲ ਦੇ ਤੁਸੀਂ ਮੇਰੇ ਤੋਂ ਪੈਸੇ ਮੰਗੇ, ਜੇ ਮੈਂ ਤੁਹਾਨੂੰ ਨਾ ਕੀਤੀ ਮੈਂ ਤਾਂ ਗਲਤ ਆ, ਜੇ ਮੈਂ ਹਾਂ ਕੀਤੀ ਮੈਂ ਤਾਂ ਗਲਤ, ਮੈਂ ਦੋਨੇ ਤਰੀਕੇ 'ਚ ਗਲਤ ਹੀ ਗਲਤ ਆ।
ਹੂੰ।
ਇਸ ਕਰਕੇ ਮੈਂ ਲਾਰੇ 'ਚ ਗਲਤ ਰਹਿਣਾ ਚੰਗਾ ਰਹਿਣਾ ਹੈ। ਮੈਂ ਕਹਿੰਦਾ ਕੋਈ ਗੱਲ ਨਹੀਂ, ਲਾਰੇ ਲੱਗ ਜਾਣ, ਉਹਦੇ ਵਿੱਚ ਚੰਗਾ ਮੈਂ।
ਸੀਰੀਅਸ ਨਾ ਲਓ, ਇੰਨਾ ਸੀਰੀਅਸ ਨਾ ਲਓ, ਯਾਰੀ ਦੋਸਤੀ ਅਲੱਗ ਛੱਡੋ। ਹੁਣ ਚਲੋ ਗੱਲ ਕਰਦੇ ਆ ਕਿਸੇ ਕੁੜੀ ਦੀ। ਕਦੀ ਕਿਸੇ ਕੁੜੀ ਨੇ ਖੁਦ ਨਹੀਂ ਪ੍ਰਪੋਜ਼ ਕੀਤਾ ਤੁਹਾਨੂੰ, ਜਿੱਦਾਂ ਤੁਸੀਂ ਕਹਿੰਦੇ ਕਿ ਇੱਕ ਕੁੜੀ ਕਰਕੇ ਤੁਸੀਂ ਬੈਠੇ ਹੋ, ਵੇਟ ਕਰ ਰਹੇ ਹੋ?
ਮੈਂ ਮੈਂ ਤੁਹਾਨੂੰ ਹੁਣ ਵੀ ਦੱਸ ਦਿੰਦਾ, ਮੈਨੂੰ ਇੰਸਟਾਗ੍ਰਾਮ ਤੇ ਵੀ ਮੈਸੇਜ ਆਉਂਦੇ ਪਏ ਆ, ਫੇਸਬੁੱਕ ਤੇ ਵੀ ਆਉਂਦੇ ਆ,
ਜਿਹੜੇ ਅੱਜ ਕੱਲ ਇੰਸਟਾਗ੍ਰਾਮ ਦੇ ਵਿੱਚ ਜਿਨ੍ਹਾਂ ਦੇ ਵਿਊ ਜ਼ਿਆਦਾ ਜਾਂਦੇ ਨਾ, ਉਹਨਾਂ ਨੂੰ ਬਹੁਤ ਮੈਸੇਜ ਆਉਂਦੇ ਆ, ਸੋ ਬਚ ਕੇ ਰਹੀਓ।
ਮੈਨੂੰ ਆਉਂਦੇ ਆ। ਮੈਂ ਨਹੀਂ ਕਹਿੰਦਾ ਮੈਂ ਨਹੀਂ ਮੈਂ ਨਹੀਂ ਕਹਿੰਦਾ ਮੈਨੂੰ ਆਉਂਦੇ ਨਹੀਂ ਆ, ਪਰ ਕਹਿੰਦੇ ਨੇ ਹੁੰਦੇ ਦਿਲ ਇੱਕ ਜਗ੍ਹਾ ਲਾਓ, ਹਰੇਕ ਜਗ੍ਹਾ ਨਹੀਂ ਆ।
ਉਹ ਵੀ ਗੱਲ ਸਹੀ ਆ।
ਉਹ ਕਹਿੰਦੇ ਪਿੱਛੇ ਜੇ ਗੱਲ ਆਈ ਸੀ ਨਾ, ਦਿਲ ਦੇਣਾ ਤਾਂ ਇੱਕ ਨੂੰ ਦੇ, ਹਰੇਕ ਨੂੰ ਨਾ ਦੇ। ਉਹ ਚੀਜ਼ ਮੇਰੀ ਆਦਤ ਆ। ਹੁਣ ਇੱਕ ਸਾਈਡਡ ਮੇਰੀ ਗੱਲ ਲੱਗੀ ਹੋਈ ਆ, ਠੀਕ ਆ ਨਾ? ਚਲੋ ਉਧਰੋਂ ਬਣੇ ਚਾਹੇ ਨਾ ਬਣੇ, ਕੋਈ ਗੱਲ ਨਹੀਂ, ਪਰ ਮੈਂ ਹਰੇਕ ਜਗ੍ਹਾ ਜਾਣਾ ਚਾਹੁੰਦਾ ਨਹੀਂ।
ਹੂੰ
ਮੈਂ ਇਹ ਗੱਲ
ਹੂੰ ਬਿਲਕੁਲ ਸਹੀ। ਕੰਸੈਪਟ ਕਿੱਦਾਂ ਦੇ ਬਣਾਉਣੇ ਪਸੰਦ ਕਰਦੇ ਹੋ? ਜਿੱਦਾਂ ਕਿ ਫਨੀ ਵੀਡੀਓ ਲਈ ਤੁਹਾਨੂੰ ਕੋਈ ਬੁਲਾਵੇ ਕਿ ਆਓ ਆਪਾਂ ਫਨੀ ਵੀਡੀਓ ਬਣਾਉਂਦੇ ਆ, ਕਿ ਗਾਣਿਆਂ ਨਾਲ ਰਿਲੇਟਡ ਜਾਂ ਫਿਰ ਡਾਇਲੋਗ ਆਪ ਬੋਲ ਕੇ?
ਬਦਮਾਸ਼ੀ ਨਾਲ ਰਿਲੇਟਡ, ਕਿਉਂਕਿ ਮੇਰੀ ਸ਼ਕਲ ਉਦਾਂ ਦੀ ਲੱਗਦੀ ਆ, ਫਨੀ ਟਾਈਪ ਨਹੀਂ, ਕਿਉਂਕਿ ਤੁਸੀਂ ਸ਼ਕਲ ਦੇਖੀ ਹੋਣੀ। ਮੈਨੂੰ ਕਈ ਮੇਰੇ ਯਾਰ ਦੋਸਤ ਦੀ ਫਰੈਂਡ ਸਰਕਲ ਦੇ ਬੰਦੇ ਵੀ ਕਹਿ ਦਿੰਦੇ ਆ ਕਿ ਨਿੱਕੇ ਤੇਰੇ ਨਾ ਲੁੱਕ ਜਿਹੜੀ ਆ ਬਦਮਾਸ਼ਾ ਟਾਈਪ, ਉਦਾਂ ਸਿੰਪਲ ਤੂੰ ਘੱਟ ਲੱਗਦਾ ਤੇ ਬਦਮਾਸ਼ਾ ਚ ਤੂੰ ਜ਼ਿਆਦਾ ਲੱਗਦਾ।
ਬਦਮਾਸ਼ਾ ਟਾਈਪ ਕਹਿ ਸਕਦੇ ਆ, ਕਿਉਂਕਿ ਤੁਸੀਂ ਬਣਾ ਕੇ ਰੱਖੀ ਹੋਈ ਆ। ਅਗਰ ਤੁਸੀਂ ਇਹਨੂੰ ਲੁੱਕ ਨੂੰ ਥੋੜਾ ਚੇਂਜ ਕਰੋਗੇ, ਸ਼ਾਇਦ ਥੋੜੀ ਚੇਂਜ ਲੱਗੇ।
ਨਹੀਂ, ਸ਼ੁਰੂ ਤੋਂ ਮੈਮ ਲੁੱਕ ਇਦਾਂ ਦੀ ਰਹੀ ਆ, ਹੁਣ ਸ਼ੁਰੂ ਤੋਂ ਬਣ ਗਈ ਆ।
ਲੁੱਕ ਬਣਾਈ ਇਦਾਂ ਦੀ ਹੋਈ ਆ ਔਰ ਯਾਰ ਦੋਸਤ ਵੀ ਇਦਾਂ ਦੇ ਬਣਾਏ ਹੋਏ ਆ।
ਉਹ ਯਾਰ ਅੱਗੇ ਯਾਰ ਦੋਸਤ ਵੀ ਮੇਰੇ ਇਦਾਂ ਦੇ ਹੀ ਆ,
ਮੈਂ ਕਹਿਣ ਦਾ ਮਤਲਬ ਇਹ ਹੈ ਕਿ ਯਾਰ ਦੋਸਤ ਸਾਰੇ ਗੁੰਡੇ ਆ, ਕਹਿ ਸਕਦੇ ਆ।
ਸਾਰੇ ਗੁੰਡੇ ਕਹਿ ਸਕਦੇ ਮੈਂ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਸਭ ਤੋਂ ਇੱਕ ਖਾਸ ਦੋਸਤ ਜਿਹੜਾ ਤੁਹਾਡੇ ਦਿਲ ਦੇ ਬਹੁਤ ਅਜ਼ੀਜ਼ ਆ?
ਹੈਗਾ ਮੇਰਾ ਇੱਕ ਫਰੈਂਡ, ਹੁਣ ਇਸ ਟਾਈਮ ਜੇ ਉਹ ਵੀਡੀਓ ਦੇਖਦਾ ਹੋਊਗਾ, ਹੁਣ ਤੁਹਾਨੂੰ ਕਹਿਣਾ, ਉਹਦੀ ਮੈਨੂੰ ਗਰਲਫ੍ਰੈਂਡ ਨੇ ਖੁਦ ਪ੍ਰਪੋਜ਼ ਕੀਤਾ ਸੀਗਾ।
ਵਾਹ, ਵੈਰੀ ਗੁੱਡ।
ਉਹ ਫਿਰ ਜੇ ਹੁਣ ਉਹ ਵੀਡੀਓ ਦੇਖੂਗਾ ਤੇ ਉਹਨੇ ਮੈਨੂੰ ਗਾਲਾਂ ਕੱਢਣੀਆਂ, ਬੂਟ ਵੀ ਮਾਰ ਸਕਦਾ ਆ।
ਨਾਮ ਦੱਸੋ ਉਹਦਾ ਕੀ ਆ?
ਨਾਮ ਦੱਸਤਾ ਮੈਮ? ਨਹੀਂ, ਨਾਮ ਨਹੀਂ ਦੱਸ ਸਕਦਾ, ਬਸ ਨਾਮ ਨਹੀਂ ਦੱਸ ਸਕਦਾ ਉਹ ਮੁੰਡੇ ਦਾ।
ਮੈਂ ਸਮਝ ਗਈ ਕੁਛ ਹੱਦ ਤੱਕ ਸ਼ਾਇਦ,
ਜੇ ਨਾ
ਕਿਉਂਕਿ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ, ਥੋੜੇ ਦਿਨ ਪਹਿਲਾਂ ਮੈਂ ਉਹਨਾਂ ਦਾ ਪੋਡਕਾਸਟ ਕੀਤਾ ਸੀ, ਉਹਨਾਂ ਨੇ ਉਸ ਪੋਡਕਾਸਟ ਦੇ ਵਿੱਚ ਉਹਨਾਂ ਨੇ ਤੁਹਾਡੀ ਗਰਲਫ੍ਰੈਂਡ ਦਾ ਜ਼ਿਕਰ ਕੀਤਾ ਸੀ।
ਕੀਤਾ ਸੀ? ਨਹੀਂ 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 ਐਕਚੁਅਲੀ ਮੇਰੇ ਕੋਲ ਉਸ ਦਾ ਹਜੇ ਵੀ ਨੰਬਰ ਹੈਗਾ ਉਹਦੀ ਫਰੈਂਡ ਦਾ, ਉਹ ਮੈਨੂੰ ਹਜੇ ਵੀ ਚੈਟ ਕਰਦੀ ਆ ਰਾਤ ਨੂੰ, ਪਰ ਮੈਂ ਨਹੀਂ ਚਾਹੁੰਦਾ।
ਅੱਛਾ ਅੱਛਾ, ਵਾਹ।
ਮੈਂ ਕਹਿੰਦਾ ਹੁਣ ਯਾਰੀ ਦੋਸਤੀ ਦੇ ਵਿੱਚ ਦਗਾ ਨਹੀਂ ਮੈਂ ਦੇਣਾ ਚਾਹੁੰਦਾ, ਮੈਂ ਮੇਰੀ ਆਦਤ ਨਹੀਂ ਹੈ।
ਫਿਰ ਤੁਸੀਂ ਆਪਣੇ ਫਰੈਂਡ ਨੂੰ ਦੱਸ ਦਿੱਤਾ ਕਿ ਤੇਰੀ ਗਰਲਫ੍ਰੈਂਡ ਮੈਨੂੰ ਪ੍ਰਪੋਜ਼ ਕਰ ਰਹੀ ਆ?
ਨਹੀਂ ਤੇ ਇੱਥੇ ਹੋਣਾ ਸੀ, ਫਿਰ ਆਈਸੀਯੂ 'ਚ ਹੋਣਾ ਸੀ,
ਬਿਲਕੁਲ ਹੀ ਹੱਦ ਮੁਕਾਤੀ।
ਹੁਣ ਹੁਣ ਤੱਕ ਇੱਥੇ ਨਹੀਂ।
ਯਾਰੀ ਦੋਸਤੀ ਵਿੱਚ ਵੀ ਇਦਾਂ ਹੁੰਦਾ?
ਮੈਮ ਜ਼ਰੂਰ ਹੁੰਦਾ ਆ
ਨਹੀਂ ਨਹੀਂ, ਉਹਨੇ ਫਿਰ ਇਹ ਨਹੀਂ ਸੋਚਣਾ ਸੀਗਾ ਕਿ ਚੱਲ ਯਾਰ ਤੂੰ ਅ, ਮੈਂ ਕਰ ਲੈਣਾ ਕੰਪਰੋਮਾਈਜ਼, ਓਕੇ, ਤੇ ਮੈਂ ਕਰ ਲੈਣਾ ਕੰਪਰੋਮਾਈਜ਼, ਚੱਲ ਕੋਈ ਗੱਲ ਨਹੀਂ, ਤੂੰ ਮੇਰੀ ਗਰਲਫ੍ਰੈਂਡ ਸਾਂਭ ਲਾ।
ਮੈਮ, ਕਦੇ ਵੀ ਨਹੀਂ ਹੋ ਸਕਦਾ ਇਦਾਂ ਕੋਈ ਕਰੂਗਾ। ਜੇ ਉਹਦੀ ਜਗ੍ਹਾ ਮੈਂ ਹੋਵਾਂ, ਮੈਂ ਵੀ ਸੀ।
ਮੇਰੀ ਗੱਲ ਸੁਣੋ, ਤੁਸੀਂ ਹੋਵੋ ਅਗਰ ਉਸ ਫਰੈਂਡ ਦੀ ਜਗ੍ਹਾ ਤੇ, ਯਾਰੀ ਦੋਸਤੀ ਨੰਬਰ ਇੱਕ ਜਾਂ ਨੰਬਰ ਦੋ ਤੇ, ਜਾਂ ਗਰਲਫ੍ਰੈਂਡ ਨੰਬਰ ਇੱਕ ਜਾਂ ਨੰਬਰ ਦੋ ਤੇ, ਦੱਸੋ।
ਮੈਮ ਮੈਂ ਦੋ ਗੱਲਾਂ ਕਹਿਣਾ ਹੈ, ਠੀਕ ਹੈ ਨਾ, ਇਹਦੇ ਵਿੱਚ ਦੋਨੇ ਗੱਲਾਂ। ਜੇ ਤਾਂ ਤੁਸੀਂ ਗਰਲਫ੍ਰੈਂਡ ਉਹ ਰੱਖਿਆ ਜਿੰਨਾ ਤੁਸੀਂ ਸੋਚਿਆ ਮੈਰਿਜ ਕਰਾਉਣ ਵਾਸਤੇ, ਫਿਰ ਤਾਂ ਮੈਂ ਗਲਤ ਹਾਂ, ਠੀਕ ਹੈ ਨਾ, ਜੇ ਮੈਨੂੰ ਮੈਸੇਜ ਕਰਦੀ ਹੈ।
ਹੂੰ
ਜੇ ਤੁਸੀਂ ਟਾਈਮ ਪਾਸ ਕਹਿੰਦੇ ਆ, ਫਿਰ ਮੈਂ ਆਪਣੀ ਜਗ੍ਹਾ ਸਹੀ ਹਾਂ।
ਇਹਦਾ ਮਤਲਬ ਤੁਸੀਂ ਉਹਨੂੰ ਦੱਸ ਦਿੱਤਾ ਸੀ ਕਿ ਤੇਰੀ ਗਰਲਫ੍ਰੈਂਡ ਮੈਨੂੰ ਮੈਸੇਜ ਕਰਦੀ ਸੀ।
ਦੱਸਿਆ ਸੀ, ਫਿਰ ਗਾਲਾਂ ਵੀ ਕੱਢੀਆਂ ਸੀ ਉਹਨੇ, ਉਹਨੂੰ ਕਿਹਾ ਵੀ ਸੀ ਬਲੌਕ ਮਾਰ ਦੇ ਇਹਨੂੰ।
ਨਹੀਂ, ਗਾਲ ਤੁਹਾਨੂੰ ਨਹੀਂ ਕੱਢਣੀ ਬਣਦੀ ਸੀ, ਕਿਉਂਕਿ ਗਲਤੀ ਕੁੜੀ ਦੀ ਸੀ। ਉਹਨੂੰ ਮੁੰਡੇ ਨੂੰ ਉਹ ਕੁੜੀ ਨੂੰ ਛੱਡ ਦੇਣਾ ਚਾਹੀਦਾ ਸੀਗਾ ਕਿ ਇਸ ਕੁੜੀ ਤੇ ਮੈਂ ਟਰਸਟ ਕੀਤਾ ਔਰ ਮੇਰੇ ਫਰੈਂਡ ਨੂੰ ਇਹ ਚੀਟ, ਮੇਰੇ ਨਾਲ ਚੀਟ ਕਰਕੇ ਮੇਰੇ ਫਰੈਂਡ ਨਾਲ ਲੱਗੀ ਹੋਈ ਮੈਸੇਜ ਕਰਨ।
ਹਾਂਜੀ, ਪਰ ਜੇ ਹੁਣ ਉਹਨੇ ਵੀਡੀਓ ਦੇਖ ਲਈ ਨਾ, ਮੈਨੂੰ ਡਰ ਆ ਮੈਂ ਘਰ ਜਾ ਪਾਉਂਗਾ ਕਿ ਨਹੀਂ ਜਾ ਪਾਉਂਗਾ, ਮੈਨੂੰ ਆਹ ਹਾਲ ਹੋ ਜਾਣਾ ਮੇਰਾ ਪੱਕਾ।
ਕੋਈ ਨਹੀਂ, ਤੁਹਾਡੀ ਜਗ੍ਹਾ ਤੇ ਮੈਂ ਮੈਸੇਜ ਦੇ ਦਿੰਦੀ, ਜਿਹੜੇ ਵੀ ਇਹ ਫਰੈਂਡ ਦੀ ਗੱਲ ਕਰ ਰਹੇ ਉਹਨਾਂ ਦੀ ਗਰਲਫ੍ਰੈਂਡ ਨੇ ਇਹਨਾਂ ਨੂੰ ਪ੍ਰਪੋਜ਼ ਕੀਤਾ, ਸੋ ਆਓ ਮੇਰੇ ਸਾਹਮਣੇ ਬੈਠੇ ਜ਼ਰਾ ਗਾਟਾ ਵੱਢ ਸਕਦੇ ਹੋ, ਮੈਂ ਤੁਹਾਨੂੰ ਸਪੋਰਟ ਕਰੂੰਗੀ। ਬਹੁਤ ਹੀ ਵਧੀਆ ਇੰਟਰਸਟਿੰਗ ਗੱਲਾਂ ਕੀਤੀਆਂ ਤੁਸੀਂ ਮੇਰੇ ਇਸ ਪੋਡਕਾਸਟ ਦੇ ਵਿੱਚ, ਬਹੁਤ ਵਧੀਆ ਸਾਥ ਦਿੱਤਾ, ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਤੇ ਜਿਹੜੇ ਇਹਨਾਂ ਦੇ ਫਰੈਂਡ ਆ ਉਹ ਪਲੀਜ਼ ਮਾਈਂਡ ਨਾ ਕਰਿਓ, ਅਸੀਂ ਬਸ ਹਾਸਾ ਮਜ਼ਾਕ ਕਰ ਰਹੇ ਸੀਗੇ, ਫੰਕਸ਼ਨ ਕਰ ਰਹੇ ਸੀਗੇ, ਤੇ ਇਸ ਗੱਲ ਨੂੰ ਸੀਰੀਅਸ ਨਾ ਲਈਓ। ਇਹ ਮਿਲਦੇ ਆ ਅਗਲੇ ਐਪੀਸੋਡ ਦੇ ਵਿੱਚ ਕੁਝ ਨਵੇਂ ਫਨਕਾਰ, ਨਵੀਂ ਪਰਸਨੈਲਿਟੀ, ਨਵੇਂ ਚਿਹਰੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ Nancy Arora ਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।